ਬੱਚਾ ਤੇ ਇੱਕ ਲੇਡੀਜ਼ ਟ੍ਰੇਨ ਦੀ ਲਪੇਟ ਵਿੱਚ ਆ ਗਏ ਆ ਤੇ ਜਿਹੜੀ ਬੱਚੇ ਦੀ ਹੈ ਜਿਹੜੀ ਮੌਤ ਉਹ ਹਸਪਤਾਲ ਜਾ ਕੇ ਹੋਈ ਹੈ ਤੇ ਲੇਡੀ ਦੀ ਮੌਕੇ ਤੇ ਹੋ ਗਈ ਹੈ।
ਜੀ। ਜੀ। ਜੀ।
ਆ ਬੰਦਾ ਹੋਰ ਜ਼ਖਮੀ ਹੈ, ਮੁੰਡਾ ਹੈ ਜਿਹੜਾ ਉਹ ਬਾਈ ਤੇਈ ਸਾਲ ਦਾ ਹੈ।
ਜੀ।
ਤੇ ਉਹ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀ ਤੇ ਅੱਗੇ ਉਹਨੂੰ ਰੈਫਰ ਕਰ ਦਿੱਤਾ ਹੈ ਫਰੀਦਕੋਟ ਦਾ।
ਉਹ ਕਿੱਦਾਂ ਜ਼ਖਮੀ ਹੋਇਆ ਮੌਕੇ ਤੇ ਕਿਸੇ ਤੋਂ ਪਤਾ ਲੱਗਿਆ?
ਉਹ ਇਹਨਾਂ ਨੂੰ ਬਚਾਉਣ ਦੀ ਖਾਤਰ ਇਹਨਾਂ ਨੂੰ ਬਚਾ ਰਿਹਾ ਸੀ ਉਹ।
ਠੀਕ ਹੈ ਜੀ। ਜੀ।
ਹਾਂਜੀ।
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ। ਮੈਂ ਸਮਾ
ਪਰਮਿੰਦਰ ਸਿੰਘ ਜੀ, ਇੱਕ ਬੋਡੀ ਲੈ ਕੇ ਆਏ ਹੋ ਤੁਸੀਂ ਦੋ, ਤੇ ਕੀ ਇਹ ਸਾਰਾ ਮਾਮਲਾ, ਕਿੱਥੇ ਹੋਇਆ ਸੀ ਸਾਰਾ ਹਾਦਸਾ ਜੋ ਲੱਗ?
ਇਹ ਸਾਨੂੰ ਰੇਲਵੇ ਪੁਲਿਸ ਵੱਲੋਂ ਹੀ ਕਾਲ ਆਈ ਸੀ ਇੱਕ ਐਮਰਜੈਂਸੀ ਨੰਬਰ 'ਤੇ, ਉਹਨਾਂ ਨਾਲ ਗੱਲ ਹੋਈ ਸੀ।
ਜੀ।
ਉਹ ਕਹਿੰਦੇ ਵੀ ਇੱਦਾਂ ਕਰਕੇ ਇੱਥੇ ਰੇਲ ਨਾਲ ਟਕਰਾਰ ਹੋਣ ਦੇ ਕਾਰਨ ਵੀ ਇੱਕ ਐਕਸੀਡੈਂਟ ਹੋਇਆ ਆ।
ਜੀ।
ਅਤੇ ਜਿਹੜਾ ਸਾਨੂੰ ਫ ਕਾਲ ਆਈ ਸੀਗੀ ਵੀ ਅਸੀਂ ਉਹਨੂੰ ਦੋ ਹੋਏ ਸੀਗੇ ਅਤੇ ਉਹਨਾਂ 'ਚੋਂ ਜਿਹੜਾ ਇੱਕ ਮੁੰਡਾ ਸੀਗਾ ਉਹਨਾਂ ਨੂੰ ਫਸਟ ਏਡ ਦੇਣ ਦੇ ਲਈ ਅਸੀਂ ਇੱਥੇ ਐਮਰਜੈਂਸੀ ਦੇ ਵਿੱਚ ਲੈ ਕੇ ਆਂਦਾ ਉਹਨਾਂ ਨੂੰ ਅਤੇ ਇੱਕ ਬੱਚੇ ਨੂੰ ਲੈ ਕੇ ਆਂਦਾ ਸੀਗਾ।
ਜੀ। ਜੀ।
ਉਸ ਤੋਂ ਬਾਅਦ ਜਿਹੜਾ ਸੀਗਾ ਜੀ, ਉਹਨਾਂ ਦੇ ਨਾਲ ਇੱਕ ਲੇਡੀਜ਼ ਵੀ ਸੀਗੀ, ਉਹਨਾਂ ਦੀ ਉੱਥੇ ਮੌਕੇ 'ਤੇ ਲੱਗਾ ਹੋ ਗਈ ਸੀਗੀ, ਮੌਤ ਹੋ ਗਈ ਸੀਗੀ, ਜਿਹਦੇ ਨਾਲ ਵੀ ਉਹਨਾਂ ਨੂੰ ਹੁਣ ਅਸੀਂ ਲੈ ਕੇ ਆਂਦਾ ਸੀਗਾ।
ਜੀ। ਜੀ।
ਅਤੇ ਹੁਣ ਬਾਕੀ ਦੀ ਅੱਗੇ ਦੀ ਜੋ ਕਾਰਵਾਈ ਬਣਦੀ ਆ ਉਹ ਮੁਲਾਜ਼ਮ ਇਹ ਅੱਗੇ ਦੇਖਣਗੇ ਆਪਣਾ ਰੇਲਵੇ ਮੁਲਾਜ਼ਮ, ਅਤੇ ਜਿੱਦਾਂ ਵੀ ਹੋਣਗੇ ਸਾਨੂੰ ਦੱਸ ਦੇਣਗੇ।
ਜੀ। ਠੀਕ ਹੈ। ਇੱਕ ਨਾ ਰੇਲਵੇ ਤੇ ਐਕਸੀਡੈਂਟ ਹੋਇਆ ਹੈ, ਇਹ ਕੀ ਇਹ ਸਾਰਾ ਮਾਮਲਾ, ਕਿੰਨੀ ਕੁ ਉਮਰ ਦੀ ਔਰਤ ਹੈ ਤੇ ਕਿੰਨੀ ਕੁ ਉਮਰ ਦਾ ਬੱਚਾ ਜਿਹੜਾ?
ਇਹ ਜੀ ਸਾਨੂੰ station master Moga on duty ਨੇ ਸਾਨੂੰ ਇੱਕ ਮੈਸੇਜ ਦਿੱਤਾ ਸੀ ਵੀ ਜਿਹੜਾ ਕਿਲੋਮੀਟਰ ਨੰਬਰ ਸਤਾਹਠ ਦਾ ਸੱਤ ਅੱਠ ਹੈ ਭੀਮ ਨਗਰ ਕੋਲੇ, ਤੇ ਉੱਥੇ ਇੱਕ ਬੱਚਾ ਤੇ ਇੱਕ ਲੇਡੀਜ਼ ਟ੍ਰੇਨ ਦੀ ਲਪੇਟ ਵਿੱਚ ਆ ਗਏ ਆ ਤੇ ਜਿਹੜੀ ਬੱਚੇ ਦੀ ਹੈ ਜਿਹੜੀ ਮੌਤ ਉਹ ਹਸਪਤਾਲ ਜਾ ਕੇ ਹੋਈ ਹੈ ਤੇ ਲੇਡੀ ਦੀ ਮੌਕੇ ਤੇ ਹੋ ਗਈ ਹੈ।
ਜੀ। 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 ਕਿੰਨੀ ਕੁ ਉਮਰ ਦੀ ਲੇਡੀ ਦੇਖ ਦੇਖਣ ਨੂੰ ਲੱਗ ਰਹੀ ਹੈ ਤੇ ਬੱਚਾ ਕਿੰਨੀ ਕੁ ਉਮਰ ਦਾ ਜੀ?
ਲੇਡੀਜ਼ ਹਾਂ ਲੇਡੀ ਦੀ ਉਮਰ ਅੰਦਾਜ਼ਾ ਜੀ ਚਾਲੀ ਕੁ ਸਾਲ ਲੱਗਦੀ ਹੈ ਤੇ ਬੱਚੇ ਦੀ ਉਮਰ ਹੈ ਜਿਹੜੀ ਉਹ ਤਿੰਨ ਕੁ ਮਹੀਨੇ ਹੈ।
ਜੀ। ਹਾਂਜੀ, ਤੇ ਇਹਦੇ 'ਚ ਕੋਈ ਹੋਰ ਵੀ ਜ਼ਖਮੀ ਹੋਇਆ ਜੀ?
ਹਾਂਜੀ, ਇੱਕ ਬੱਚਾ ਬੰਦਾ ਹੋਰ ਜ਼ਖਮੀ ਹੈ, ਮੁੰਡਾ ਹੈ ਜਿਹੜਾ ਉਹ ਬਾਈ ਤੇਈ ਸਾਲ ਦਾ ਹੈ।
ਜੀ।
ਤੇ ਉਹ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀ ਤੇ ਅੱਗੇ ਉਹਨੂੰ ਰੈਫਰ ਕਰ ਦਿੱਤਾ ਹੈ ਫਰੀਦਕੋਟ ਦਾ।
ਉਹ ਕਿੱਦਾਂ ਜ਼ਖਮੀ ਹੋਇਆ ਮੌਕੇ ਤੇ ਕਿਸੇ ਤੋਂ ਪਤਾ ਲੱਗਿਆ?
ਉਹ ਇਹਨਾਂ ਨੂੰ ਬਚਾਉਣ ਦੀ ਖਾਤਰ ਇਹਨਾਂ ਨੂੰ ਬਚਾ ਰਿਹਾ ਸੀ ਉਹ।
ਠੀਕ ਹੈ ਜੀ। ਜੀ।
ਹਾਂਜੀ।
ਰੇਲਵੇ ਵਿਭਾਗ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਕੇਰਾਂ ਜੀ ਜਿਹੜੀਆਂ ਦੋਨੇ ਡੈੱਡ ਬੋਡੀਆਂ ਮੋਚਰੀ 'ਚ ਰਖਾ ਦਿੱਤੀਆਂ ਗਈਆਂ, ਕੱਲ੍ਹ ਨੂੰ ਵਾਰਸਾਂ ਦੇ ਬਿਆਨ ਲਿਖਣ ਤੋਂ ਬਾਅਦ ਜਿਹੜੀ ਕਾਰਵਾਈ ਮੌਕੇ ਤੇ ਕੀਤੀ ਜਾਊਗੀ ਅਮਲ ਵਿੱਚ।
ਜੀ। ਧੰਨਵਾਦ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤ੍ਰਿਆਨਵੇਂ।